ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਫੇਰ ਆਪਾਂ ਇੱਕ ਨਵੇਂ ਵਿਸ਼ੇ ਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ। ਕਹਿੰਦੇ ਅਜੋਕੇ ਸਮੇਂ ਦੇ ਵਿੱਚ ਅਸੀਂ ਉਦੋਂ ਧੋਖਾ ਖਾ ਜਾਂਦੇ ਹਾਂ ਜਦੋਂ ਅਸੀਂ ਦੂਜਿਆਂ ਤੇ ਬਿਨਾਂ ਸੋਚੇ ਸਮਝੇ ਤਰਕ ਕੀਤੇ ਭਰੋਸਾ ਕਰ ਲੈਂਦੇ ਹਾਂ। ਜਿਸ ਉੱਪਰ ਅਸੀਂ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹਾਂ ਨਾ, ਤਾਂ ਉਹੀ ਸਾਡੀਆਂ ਅੱਖਾਂ ਖੋਲ੍ਹ ਦਿੰਦੇ ਨੇ। ਅਜੋਕੇ ਸਮੇਂ ਦੇ ਵਿੱਚ ਇਹੀ ਹਾਲ ਹੈ ਅੱਜ ਕੱਲ੍ਹ। ਇਸ ਦੇ ਰਿਲੇਟਡ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਣ ਲੱਗੀ ਹਾਂ, ਸ਼ਾਇਦ ਉਸ ਤੋਂ ਤੁਹਾਨੂੰ ਬਹੁਤ ਜ਼ਿਆਦਾ ਸਿੱਖਿਆ ਮਿਲੂਗੀ। ਸ਼ਹਿਰ ਦੇ ਵਿੱਚ ਇੱਕ ਸੋਨੂ ਨਾਂ ਦਾ ਲੜਕਾ ਰਹਿੰਦਾ ਸੀ। ਉਸਦੇ ਮਾਤਾ ਪਿਤਾ ਨਹੀਂ ਸੀ ਤੇ ਉਹ ਘਰ ਦੇ ਵਿੱਚ ਤਿੰਨ ਜਾਣੇ ਸੀਗੇ, ਪਤੀ ਪਤਨੀ ਤੇ ਇੱਕ ਉਹਨਾਂ ਦੀ ਬੇਟੀ ਹੁੰਦੀ ਸੀ। ਪਿੰਡ ਤੋਂ ਮਾਸਟਰ ਤੇ ਮਾਸਟਰਨੀ ਜੀ ਉਹਨਾਂ ਦੇ ਘਰ ਆਏ, ਜਿਨ੍ਹਾਂ ਕੋਲ ਸੋਨੂ ਪੜ੍ਹਦਾ ਹੁੰਦਾ ਸੀਗਾ। ਸੋਨੂ ਇੱਕ ਵਾਰੀ ਪਿੰਡ ਗਿਆ ਹੋਇਆ ਸੀ ਤੇ ਆਪਣੇ ਚਾਚੇ ਤਾਇਆਂ ਨੂੰ ਮਿਲਣ ਲਈ ਗਿਆ ਸੀ। ਉੱਥੇ ਉਹ ਉਹਨਾਂ ਦੇ ਘਰ ਦੇ ਨਾਲ ਹੀ ਮਾਸਟਰ ਤੇ ਮਾਸਟਰਨੀ ਜੀ ਦਾ ਘਰ ਸੀ। ਉਹ ਤੇ ਨਾਲ ਹੀ ਛੋਟੀ ਜਿਹੀ ਬੱਚੀ ਸੀ ਤੇ ਜਿਹੜੀ ਛੋਟੀ ਜਿਹੀ ਬੱਚੀ ਸੀ ਉਹਨੂੰ ਇਹ ਤਾਂ ਪਤਾ ਨਹੀਂ ਸੀ ਵੀ ਮੇਰੇ ਸਕੇ ਦਾਦਾ ਦਾਦੀ ਨੇ ਜਾਂ ਦੂਸਰੀ ਤਰ੍ਹਾਂ ਨੇ। ਉਹ ਜਿਹੜੇ ਮਾਸਟਰ ਮਾਸਟਰਨੀ ਸੀ ਜੇ ਜਿਨ੍ਹਾਂ ਕੋਲ ਸੋਨੂ ਪੜ੍ਹਦਾ ਸੀਗਾ, ਉਹ ਉਹਨਾਂ ਦੀ ਬੱਚੀ ਉਹਨਾਂ ਨੂੰ ਹੀ ਆਪਣੇ ਦਾਦਾ ਦਾਦੀ ਮੰਨਦੀ ਹੁੰਦੀ ਸੀ। ਸੋਨੂ ਨੇ ਕਿਹਾ ਮਾਸਟਰ ਜੀ ਨੂੰ, ਜਦੋਂ ਕਦੇ ਸ਼ਹਿਰ ਆਏ ਤਾਂ ਤੁਸੀਂ ਮੈਨੂੰ ਜ਼ਰੂਰ ਮਿਲ ਕੇ ਜਾਇਓ। ਇੱਕ ਦਿਨ ਮਾਸਟਰ ਜੀ ਆਪਣੇ ਪਤਨੀ ਨੂੰ, ਮਾਸਟਰਨੀ ਨੂੰ ਦਵਾਈ ਦਿਵਾਉਣ ਲਈ ਸ਼ਹਿਰ ਗਏ ਤੇ ਉਹਨਾਂ ਨੇ ਸੋਨੂ ਦੇ ਘਰ ਦਾ ਜਾ ਕੇ ਦਰਵਾਜ਼ਾ ਖੜਕਾਇਆ ਤੇ ਕਿਹਾ, ਸੋਨੂ ਬੇਟਾ। ਸੋਨੂ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਿਆ। ਉਧਰੋਂ ਸੋਨੂ ਦੀ ਜਿਹੜੀ ਪਤਨੀ ਸੀ ਉਹ ਵੀ ਬਾਹਰ ਆ ਗਈ ਤੇ ਮਾਸਟਰ ਜੀ ਸਮਝ ਗਏ ਸੀ ਕਿ ਇਹ ਦੋਨੋਂ ਸਾਨੂੰ ਦੇਖ ਕੇ ਖੁਸ਼ ਨਹੀਂ ਹੋਏ ਹੈਗੇ। ਪਤਨੀ ਸੋਨੂ ਨੂੰ ਕਹਿਣ ਲੱਗੀ ਕਿ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਤੁਸੀਂ ਇਹੋ ਜਿਹੇ ਪਿੰਡਾਂ ਵਾਲੇ ਲੋਕਾਂ ਨੂੰ ਕਿਉਂ ਬੁਲਾਉਂਦੇ ਹੁੰਦੇ ਹੋ? ਤੇ ਉਹ ਕਹਿਣ ਲੱਗੀ ਜਾ ਕੇ ਰਸੋਈ ਦੇ ਵਿੱਚ ਜਾ ਕੇ ਕਹਿਣ ਲੱਗੀ, ਕਹਿੰਦੀ ਮੇਰੀਆਂ ਸਹੇਲੀਆਂ ਨੇ ਲੰਚ 'ਤੇ ਆਉਣਾ ਹੈ, ਹੁਣ ਤੁਸੀਂ ਇਹਨਾਂ ਨੂੰ ਬੁਲਾ ਲਿਆ ਵੀ ਮੇਰੀ ਇਨਸਲਟ ਹੋਊਗੀ ਜਦੋਂ ਤੁਸੀਂ ਉਹਨਾਂ ਨੂੰ ਦੇਖਣਗੀਆਂ ਉਹ ਆ ਕੇ ਮੇਰੀਆਂ ਸਹੇਲੀਆਂ। ਉਹਨਾਂ 'ਚ ਆਪਸੀ ਬਹਿਸ ਹੋਣ ਲੱਗੀ। ਜਦੋਂ ਮਾਸਟਰ ਜੀ ਆਏ, ਉਹਨਾਂ ਨੇ ਉੱਥੇ ਸ਼ੈਂਕ 'ਤੇ ਵਾਸ਼ ਬੇਸਿਨ 'ਤੇ ਆਪਣੇ ਹੱਥ ਧੋਣ ਆਏ ਤਾਂ ਉਹਨਾਂ ਨੇ ਦੇਖਿਆ ਵੀ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਬਹਿਸ ਹੋ ਰਹੀ ਹੈ, ਤਕਰਾਰ ਹੋ ਰਹੀ ਹੈ, ਤਾਂ ਉਹ ਸਭ ਕੁਝ ਸਮਝ ਗਏ ਸੀਗੇ। ਬਿਨਾਂ ਕਿਸੇ ਨੂੰ ਕੁਝ ਦੱਸੇ ਹੀ ਮਾਸਟਰ ਤੇ ਮਾਸਟਰਨੀ ਜੀ ਉਹਨਾਂ ਦੇ ਘਰੋਂ ਵਾਪਸ ਚਲੇ। ਤੇ ਜਦੋਂ ਥੋੜ੍ਹੇ ਸਮੇਂ ਬਾਅਦ ਸੋਨੂ ਜਦੋਂ ਚਾਹ ਲੈ ਕੇ ਜਾਂਦਾ ਹੈ ਤਾਂ ਉਹ ਜਾ ਕੇ ਦੇਖਦਾ ਉਹ ਕਮਰੇ ਦੇ ਵਿੱਚ, ਤਾਂ ਉੱਥੇ ਮਾਸਟਰ ਤੇ ਮਾਸਟਰਨੀ ਜੀ ਨਹੀਂ ਹੈਗੇ ਸੀਗੇ। ਉਹ ਕਹਿੰਦਾ ਚਲੋ ਵਧੀਆ ਹੋਇਆ ਵੀ ਚਲੇ ਗਏ ਉਹ। ਤੇ ਜਿਹੜੇ ਮਾਸਟਰ ਤੇ ਮਾਸਟਰਨੀ ਜੀ ਸੀ ਉਹਨਾਂ ਲਈ ਸਾਰਾ ਸ਼ਹਿਰ ਸੀ ਜਿਹੜਾ ਅਣਜਾਣ ਸੀ, ਉਹਨਾਂ ਨੂੰ ਨਹੀਂ ਪਤਾ ਸੀ ਵੀ ਕਿੱਧਰ ਹਸਪੀਟਲ ਹੈ, ਕੀ ਹੈ। ਉਹਨਾਂ ਨੇ ਰਿਕਸ਼ਾ ਕਰਾਇਆ ਤੇ ਹਸਪਤਾਲ ਤੱਕ ਉਹ ਪਹੁੰਚ ਗਏ। ਉਹਨਾਂ ਨੂੰ ਕੁਝ ਵੀ ਨਹੀਂ ਸਮਝ ਆ ਰਿਹਾ ਸੀ ਵੀ ਅਸੀਂ ਕਿੱਧਰ ਨੂੰ ਜਾਈਏ। ਇੰਨੇ ਨੂੰ ਜਦੋਂ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤਾਂ ਇੰਨੇ ਨੂੰ ਇੱਕ ਲੜਕਾ ਆਉਂਦਾ ਕਿ ਮਾਸਟਰ ਜੀ ਦੇ ਪੈਰੀਂ ਹੱਥ ਲਾਉਂਦਾ ਉਹ ਤੇ ਕਹਿੰਦਾ, ਮਾਸਟਰ ਜੀ ਤੁਸੀਂ ਮੈਨੂੰ ਪਹਿਚਾਣ ਲਿਆ? ਉਹ ਕਹਿੰਦੇ ਵੀ ਨਹੀਂ ਵੀ ਮੈਂ ਤਾਂ ਨਹੀਂ ਪਹਿਚਾਣਿਆ, ਪਰ ਮੈਨੂੰ ਐਵੇਂ ਲੱਗਦਾ ਵੀ ਤੇਰਾ ਚਿਹਰਾ ਮੈਂ ਦੇਖਿਆ ਜਿਹਾ ਲੱਗਦਾ। ਤਾਂ ਫਿਰ ਉਸ ਲੜਕੇ ਨੇ, ਉਹ ਲੜਕੇ ਦਾ ਨਾਮ ਸੰਦੀਪ ਸੀ, ਉਹਨੇ ਸਾਰੀ ਗੱਲ ਦੱਸੀ ਵੀ ਮਾਸਟਰ ਜੀ, ਤੁਸੀਂ ਮੈਨੂੰ ਪੜ੍ਹਾਉਂਦੇ ਹੁੰਦੇ ਸੀ ਜਦੋਂ ਮੇਰੀ ਮਾਂ ਮਰ ਗਈ ਸੀ, ਤੁਸੀਂ ਮੇਰੇ ਘਰ ਆ ਕੇ ਐਕਸਟਰਾ ਮੈਨੂੰ 2-3 ਘੰਟੇ ਪੜ੍ਹਾ ਕੇ ਜਾਂਦੇ ਹੁੰਦੇ ਸੀਗੇ। ਤੁਹਾਡੇ ਪੜ੍ਹਾਉਣ ਦੇ ਨਾਲ ਅੱਜ ਮੇਰੀ ਜ਼ਿੰਦਗੀ ਬਦਲ ਗਈ ਹੈ। ਮੈਂ ਇੰਨੀ ਕੁ ਮਿਹਨਤ ਕੀਤੀ ਵੀ ਅੱਜ ਮੈਂ ਇਸ ਹਸਪਤਾਲ ਦੇ ਵਿੱਚ ਮੈਂ ਨੌਕਰੀ 'ਤੇ ਲੱਗਿਆ ਹੋਇਆ। ਮੇਰੀ ਇੱਥੋਂ ਦੇ ਜਿਹੜੇ ਵੱਡੇ ਡਾਕਟਰ ਨੇ ਉਹਨਾਂ ਦੇ ਨਾਲ ਮੇਰੀ ਜਾਣ ਪਛਾਣ ਹੈ। ਤੁਸੀਂ ਮੈਨੂੰ ਦੱਸੋ ਵੀ ਤੁਸੀਂ ਕੀ ਕਰਨ ਲਈ ਆਏ ਹੋ? ਫਿਰ ਮਾਸਟਰ ਜੀ ਨੇ ਕਿਹਾ ਵੀ ਮੈਂ ਆਪਣੀ ਪਤਨੀ ਨੂੰ ਡਾਕਟਰਨੀ ਨੂੰ ਦਵਾਈ ਦਿਵਾਉਣ ਲਈ ਆਇਆ। ਤਾਂ ਸੰਦੀਪ ਨਾਮ ਦਾ ਲੜਕਾ ਹੁੰਦਾ, ਉਹ ਲੈ ਕੇ ਚਲਾ ਜਾਂਦਾ ਉਹਦੇ ਕੋਲੇ, ਆਪਣੇ ਡਾਕਟਰ ਕੋਲ ਦੇ ਕੋਲ। ਤਾਂ ਡਾਕਟਰ ਕੋਲ ਸਾਰਾ ਆਪਣਾ ਦੱਸਦੇ ਨੇ, ਉਹ ਬਹੁਤ ਵਧੀਆ ਦਵਾਈ ਦੇ ਦਿੰਦੇ ਨੇ ਅਤੇ ਮਾਸਟਰਨੀ ਜੀ ਠੀਕ ਹੋ ਜਾਂਦੇ ਨੇ। ਤਾਂ ਮਾਸਟਰ ਜੀ ਕਹਿੰਦੇ ਵੀ ਜਿਹਦੇ 'ਤੇ ਮੈਂਨੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਸੀ ਸੋਨੂੰ ਦੇ ਉੱਪਰ ਵੀ ਉਹ ਮੇਰੀ ਮਦਦ ਕਰੂਗਾ, ਮੈਨੂੰ ਲੈ ਜਾਊਗਾ ਉੱਥੇ ਹੋਸਪਿਟਲ ਤੱਕ, ਸਾਨੂੰ ਉਸ ਡਾਕਟਰ ਦੇ ਨਾਲ ਮਿਲਾ ਦੂਗਾ ਤਾਂ ਜੋ ਅਸੀਂ ਆਪਣੀ ਵਧੀਆ ਦਵਾਈ ਲੈ ਸਕੀਏ, ਉਸ ਲੜਕੇ ਨੇ ਮੇਰਾ ਕੰਮ ਨਹੀਂ ਕੀਤਾ ਹੈਗਾ। ਪਰ ਜਿਹਦੇ ਤੱਕ ਮੈਨੂੰ ਕੋਈ ਜਾਣ ਪਹਿਚਾਣ ਨਹੀਂ ਸੀ, ਉਹ ਦੂਸਰੇ ਬੱਚੇ ਵਾਲੇ ਜਿਹਨੂੰ ਮੈਂ ਕੋਈ ਬਹੁਤੀ ਅਹਿਮੀਅਤ ਨਹੀਂ ਦਿੱਤੀ ਸੀਗੀ, ਜਿਹਦੇ ਬਾਰੇ ਮੈਂ ਸੋਚਿਆ ਵੀ ਤੱਕ ਨਹੀਂ ਸੀ ਕਦੇ, ਅੱਜ ਉਸ ਲੜਕੇ ਨੇ ਆ ਕੇ ਮੇਰੀ ਮਦਦ ਕਰੀ ਹੈ। ਮੈਨੂੰ ਉਹ ਇੰਨੀ ਦੂਰੋਂ ਮਿਲਣ ਲਈ ਆਇਆ ਉਹ। ਇਸ ਲਈ ਅੱਜ ਦੇ ਸਮੇਂ ਦੇ ਵਿੱਚ ਲੋਕ ਤਾਂ ਬਹੁਤ ਸਾਰੇ ਨੇ, ਪਰ ਇਨਸਾਨ ਬਹੁਤ ਘੱਟ ਨੇ ਜਿਨ੍ਹਾਂ ਦੇ ਵਿੱਚ ਅੱਜ ਵੀ ਇਨਸਾਨੀਅਤ ਜਿਉਂਦੀ ਹੈ। ਕਈ ਵਾਰ ਅਸੀਂ ਬਿਨਾਂ ਸੋਚੇ ਸਮਝੇ, ਬਿਨਾਂ ਕੋਈ ਤਰਕ ਕਰੇ ਦੂਸਰੇ ਬੰਦੇ 'ਤੇ ਭਰੋਸਾ ਕਰ ਲੈਂਦੇ ਹਾਂ, ਜੋ ਕਿ ਸਾਨੂੰ ਉਹ ਫਿਰ ਇਨਸਾਨ ਹੈ ਜਿਹੜਾ ਦੂਸਰਾ, ਉਹ ਭਰੋਸੇ ਲਾਇਕ ਨਹੀਂ ਰਹਿੰਦਾ ਹੈਗਾ। ਸੋ ਇਹ ਥੋੜ੍ਹੀਆਂ ਜਿਹੀਆਂ ਛੋਟੀਆਂ ਜਿਹੀਆਂ ਗੱਲਾਂ ਸੀ ਆਪਣੀਆਂ। ਜੇ ਤੁਹਾਨੂੰ ਇਹ ਵਧੀਆ ਲੱਗੀ ਸਟੋਰੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।